SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹੋ ਗਈ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਹੀ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਵਿਯੋਮਿਕਾ ਸਿੰਘ ਦੀ। ਸੋਫੀਆ ਕੁਰੈਸ਼ੀ ਤੋਂ ਬਾਅਦ ਚ ਹੁਣ ਕਹਿੰਦੇ ਵਿਯੋਮਿਕਾ ਸਿੰਘ ਦੇ ਬਾਰੇ ਚ ਵੀ ਵਿਵਾਦਤ ਟਿੱਪਣੀ ਕੀਤੀ ਹੈ ਜੀ ਕਿਸੇ ਨੇ, ਕਿਹਨੇ ਕੀ ਕਿਹਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਗੱਲ ਅਸਲ ਦੇ ਵਿੱਚ ਇਹ ਆ ਵੀ ਜਿਹੜੇ ਨੇਤਾਵਾਂ ਦੀ ਜ- ਵੈਸੇ ਤਾਂ ਬਹੁ ਗਿਣਤੀ ਨੇਤਾ ਸਾਡੇ ਦੇਸ਼ ਤੇ ਹੈ ਹੀ ਐਸੇ ਜਿਨ੍ਹਾਂ ਨੂੰ ਜਾਤ ਧਰਮ ਆਧਾਰਿਤ ਗੱਲ ਤੋਂ ਬਿਨਾਂ ਆਉਂਦੇ ਕੁਝ ਨਹੀਂ। ਇਹਨਾਂ ਨੇ ਜਿਹੜੀਆਂ ਚਵਲਾਂ ਵੋਟਾਂ ਮੌਕੇ ਮਾਰਨੀਆਂ ਹੁੰਦੀਆਂ, ਇਹ ਅੱਜ ਦੇਸ਼ ਦੀ ਫੌਜ ਦੇ ਬਾਰੇ ਵੀ ਉਹੀ ਗੱਲਾਂ ਕਰ ਰਹੇ ਆ। ਜੇ ਵਿਜੇ ਸ਼ਾਹ ਸੋਫੀਆ ਕੁਰੈਸ਼ੀ ਦੇ ਬਾਰੇ ਇਹ ਗੱਲ ਕਹਿੰਦਾ ਵੀ ਉਹ ਅੱਤਵਾਦੀਆਂ ਦੀ ਭੈਣ ਆ ਤੇ ਮੋਦੀ ਜੀ ਨੇ ਉਹਦੇ ਰਾਹੀਂ ਹੀ ਅੱਤਵਾਦੀਆਂ ਦੀ ਐਸੀ ਕੀ ਤੈਸੀ ਕਰਵਾਈ, ਤਾਂ ਇੱਧਰ ਅਖਿਲੇਸ਼ ਯਾਦਵ ਦਾ ਚਾਚਾ ਰਾਮਗੋਪਾਲ ਯਾਦਵ ਯੂਪੀ ਦੇ ਵਿੱਚ ਇੱਕ ਥਾਂ ਤੇ ਸੰਬੋਧਨ ਕਰਦਾ ਇਹ ਗੱਲ ਕਹਿੰਦਾ ਵੀ ਜਿਹੜੀ ਵਿਯੋਮਿਕਾ ਸਿੰਘ ਆ ਇਹ ਜਾਟ ਆ, ਪਰ ਬੀਜੇਪੀ ਇਹਦੇ ਬਾਰੇ ਕੁਝ ਬੋਲੀ ਨਹੀਂ ਕਿਉਂਕਿ ਇਹਨੂੰ ਰਾਜਪੂਤ ਸਮਝ ਬੈਠੀ ਆ। ਉਹ ਕਹਿੰਦਾ ਵੀ ਜਿਹੜਾ ਐਤਕੀ ਏਅਰ ਕਮਾਂਡਰ ਸੀਗਾ ਤੇ ਉਹ ਕਹਿੰਦਾ ਵੀ ਯਾਦਵ ਭਾਈਚਾਰੇ ਦੇ ਵਿੱਚੋਂ ਆ। ਸੋ ਉਹ ਕਹਿੰਦਾ ਜੀ ਇੱਕ ਮੁਸਲਮਾਨ ਆ, ਇੱਕ ਜਾਟ ਆ, ਇੱਕ ਯਾਦਵ ਆ। ਜਿਹੜਾ ਇਹ ਯੁੱਧ ਆ ਇਹ ਤਾਂ ਲੜਾਈ ਪੀਡੀਏ ਨੇ, ਪੀਡੀਏ ਤੋਂ ਭਾਵ ਇਹ ਆ ਵੀ ਦਲਿਤ ਪਿਛੜਿਆ ਵਰਗ ਤੇ ਘੱਟ ਗਿਣਤੀ, ਇਹਨਾਂ ਨੇ ਐਤਕੀ ਯੁੱਧ ਲੜਿਆ ਤੇ ਮੋਦੀ ਸਰਕਾਰ ਬੀਜੇਪੀ ਕਿਹੜੀ ਗੱਲੋਂ ਇਸ ਗੱਲ ਦਾ ਸਿਹਰਾ ਲਈ ਜਾਂਦੀ ਆ? ਯਾਨੀ ਕਿ ਇਹਨਾਂ ਨੂੰ ਫੌਜੀ ਵੀ ਇਉਂ ਦਿਸਦੇ ਵੀ ਆਹ ਤਾਂ ਮੁਸਲਮਾਨ ਆ, ਆਹ ਫੌਜੀ ਦਲਿਤ ਆ, ਆਹ ਫੌਜੀ ਘੱਟ ਗਿਣਤੀ ਦੇ ਵਿੱਚੋਂ ਆ, ਆਹ ਫੌਜੀ ਇਉਂ ਆ, ਆਹ ਇਉਂ ਆ। ਜੇਕਰ ਇਹਨਾਂ ਦਾ ਵਸ ਚੱਲੇ ਇਹ ਤਾਂ ਇਹ ਗੱਲ ਕਹਿਣ ਜੀ ਕਿ ਪਹਿਲੀ ਜਿਹੜੀ ਟੁਕੜੀ ਆ ਇਹ ਮੁਸਲਮਾਨਾਂ ਦੇ ਮੂਹਰੇ ਜਾਊਗੀ, ਜਿਹੜੇ ਫਲਾਣੇ ਆ ਇਹ ਜੀ ਆਉਂਦੇ ਸਮੇਂ 'ਚ ਰਾਜਪੂਤ ਇਉਂ ਕਰਨਗੇ, ਜਿਹੜੇ ਫਿਰ ਉਸ ਤੋਂ ਬਾਅਦ ਆ ਇਹ ਯਾਦਵ ਇਉਂ ਕਰਿਆ ਕਰਨਗੇ, ਫਿਰ ਜਾਟ ਐਂ ਕਰਿਆ ਕਰਨਗੇ। ਸੋ ਇਹ ਇਹਨਾਂ ਦੀ ਬੇਸ਼ਰਮੀ ਤੇ ਬੇਹਯਾਈ ਦੀ ਇੱਕ ਬਹੁਤ ਵੱਡੀ ਉਦਾਹਰਨ ਆ ਵੀ ਇਹਨਾਂ ਦੇ ਵੱਲੋਂ ਹਮੇਸ਼ਾ ਆਹ ਕੁਝ ਬਕਿਆ ਜਾਂਦਾ। ਜੇ ਕੋਈ ਦੇਸ਼ ਦਾ ਆਮ ਬੰਦਾ ਫੌਜ ਦੇ ਬਾਰੇ ਗੱਲ ਕੋਈ ਇਹੋ ਜਿਹੀ ਟਿੱਪਣੀ ਕਰੇ, ਉਹਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਫੌਜ ਦਾ ਮਨੋਬਲ ਡੇਗਣ ਵਾਲਾ ਕਰਾਰ ਦਿੱਤਾ ਜਾਂਦਾ। ਪਰ ਇੱਥੇ ਜਿਹੜਾ ਨੇਤਾ ਉੱਠਦਾ ਮੂੰਹ ਕੁਹਾੜੇ ਨਾਲ ਪਾਟੇ ਆ, ਕੋਈ ਕਿਸੇ ਬਾਰੇ ਕੁਛ ਕਹੀ ਜਾਂਦਾ, ਕੋਈ ਕਿਸੇ ਬਾਰੇ ਕੁਛ ਕਹੀ ਜਾਂਦਾ। ਇਹ ਸਾਡੇ ਦੇਸ਼ ਦੇ ਨੇਤਾਵਾਂ ਦੀ ਇੱਕ ਔਕਾਤ ਦਾ ਹਿੱਸਾ ਵੀ ਜਿਹੜਾ ਪਤਾ ਲੱਗਦਾ ਵੀ ਭਾਈ ਕਰੀ ਕੀ ਜਾਂਦੇ ਆ। ਹੁਣ ਕੱਲ ਸੋਫੀਆ ਕੁਰੈਸ਼ੀ ਦੇ ਚਾਚੇ ਦੇ ਪੁੱਤ ਨੇ ਗੱਲ ਕਹੀ ਆ, ਉਹ ਕਹਿੰਦਾ ਜੀ ਅਸੀਂ ਵਿਜੇ ਸ਼ਾਹ ਦੇ ਉੱਤੇ ਪਰਚਾ ਤਾਂ ਚਲੋ ਚਾਹੁੰਦੇ ਹੀ ਸੀਗੇ, ਇਹਨੂੰ ਸਸਪੈਂਡ ਕੀਤਾ ਜਾਵੇ, ਇਹਨੂੰ ਅਹ, ਮਹਿਕਮੇ ਦੇ ਵਿੱਚੋਂ ਕੱਢਿਆ ਜਾਵੇ, ਮੰਤਰੀ ਮੰਡਲ ਚੋਂ ਕੱਢਿਆ ਜਾਵੇ। ਉਹਨੂੰ ਕਿਹਨੇ ਕੱਢਣਾ? ਗੱਲ ਇਹ ਆ ਵੀ ਇਹ ਡਰਾਮਾ ਚੱਲੀ ਜਾਂਦਾ। ਬੀਜੇਪੀ ਇਸ ਵੇਲੇ ਇੱਕ ਨਾ ਤਿਰੰਗਾ ਰੈਲੀ ਕੱਢ ਰਹੀ ਆ ਵੀ ਇਹ ਭਾਈ ਦੇਸ਼ ਕਿਸ ਤਰੀਕੇ ਨਾਲ ਛਾਇਆ, ਦੇਸ਼ ਦੇ ਵਿੱਚ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਹੋਇਆ। ਬੀਜੇਪੀ ਤਿਰੰਗਾ ਰੈਲੀਆਂ ਕੱਢਦੀ ਆ, ਫੌਜੀ ਜਵਾਨ ਸ਼ਹੀਦ ਹੁੰਦੇ ਆ, ਇਹਨਾਂ ਨੂੰ ਰੈਲੀਆਂ ਕੱਢ ਕੇ ਵੋਟਾਂ ਚਾਹੀਦੀਆਂ, ਤੇ ਜਿਹੜੇ ਤੁਸੀਂ ਤਿਰੰਗਾ ਰੈਲੀ ਬਾਅਦ ਦੇ ਵਿੱਚ ਕੱਢ ਲਿਓ, ਤੁਸੀਂ ਪਹਿਲਾਂ ਉਹਨਾਂ ਨੇਤਾਵਾਂ ਨੂੰ, ਆਪਣੀ ਪਾਰਟੀ ਦੇ ਨੇਤਾਵਾਂ ਨੂੰ ਸਿੱਧਾ ਕਰੋ ਜਿਹੜੇ ਬੰਦੇ ਫੌਜ ਦਾ ਵੀ ਇਸ ਵੇਲੇ ਰਾਜਨੀਤੀਕਰਨ ਕਰੀ ਜਾਂਦੇ ਆ, ਫੌਜ ਦੇ ਉੱਤੇ ਵੀ ਧਾਰਮਿਕ ਟਿੱਪਣੀਆਂ ਕਰਦੇ ਆ, ਫੌਜ ਦੇ ਉੱਤੇ ਵੀ ਜਾਤੀਗਤ ਟਿੱਪਣੀਆਂ ਕਰਦੇ ਆ। ਸੋ ਇਹ ਸਾਡੇ ਦੇਸ਼ ਦੇ ਨੇਤਾਵਾਂ ਦੀ ਅਸਲ ਹਕੀਕਤ, ਅਸਲ ਔਕਾਤ ਸਾਹਮਣੇ ਆਈ ਹੈ।
ਪਰ ਟਹਿਣਾ ਸਾਹਿਬ, ਇਹਨਾਂ ਨੂੰ ਰੋਕਣ ਵਾਲਾ, ਇਹਨਾਂ ਨੂੰ ਕਹਿਣ ਵਾਲਾ ਕੋਈ ਕੁਛ ਹੈ ਹੀ ਨਹੀਂ। ਜਿਹੜਾ ਜਿਵੇਂ ਤੁਸੀਂ ਕਿਹਾ ਵੀ ਕੁਹਾੜੇ ਨਾਲ ਮੂੰਹ ਪਾਟੇ ਹੋਏ ਆ ਇਹਨਾਂ ਦੇ, ਕੁਛ ਵੀ ਕਹੀ ਜਾਂਦੇ ਆ, ਹਰ ਚੀਜ਼ 'ਚ ਧਰਮ ਧਰਮ ਧਰਮ, ਜਾਤ ਬਰਾਦਰੀ, ਹਰ ਪਾਸੇ Bharat ਦੇ ਵਿੱਚ ਵਰਗਵੰਡ ਕਰੀ ਜਾਂਦੇ ਆ, ਤੇ ਇਹਨਾਂ ਨੂੰ ਸਮਝਾਉਣ ਵਾਲਾ, ਕਹਿਣ ਵਾਲਾ ਉਧਰ ਪ੍ਰਧਾਨ ਮੰਤਰੀ ਸਾਹਿਬ ਵੀ ਚੁੱਪ ਨੇ, ਕੁਛ ਨਹੀਂ ਬੋਲ ਰਹੇ।
ਨਹੀਂ, ਪ੍ਰਧਾਨ ਮੰਤਰੀ ਸਾਹਿਬ ਤਾਂ ਉਦੋਂ ਬੋਲਣਗੇ ਨਾ ਜਦੋਂ ਕਿਸੇ ਹੋਰ ਪਾਰਟੀ ਦੇ ਬੰਦੇ ਨੇ ਗੱਲ ਕਹੀ। ਉਹ ਸ਼ਾਇਦ ਰਾਮ ਗੋਪਾਲ ਦੇ ਬਾਰੇ ਕਹਿ ਦੇਣ ਤੇ ਆਪਦੀ ਪਾਰਟੀ ਦੇ ਬੰਦੇ ਬਾਰੇ ਤਾਂ ਕਹਿਣਾ ਨਹੀਂ। ਪ੍ਰਧਾਨ ਮੰਤਰੀ ਸਾਹਿਬ ਤਾਂ ਥੋੜੇ ਕੁ ਚਿਰ ਬਾਅਦ ਇਹ ਗੱਲ ਕਹਿੰਦੇ ਹੁੰਦੇ ਆ ਕਿ ਦੇਖੀਏ ਜੋ ਹਮਨੇ ਕੀਆ ਉਹ ਕਭੀ ਕਿਸੇ ਸਰਕਾਰ ਨੇ ਨਹੀਂ ਕੀਆ, ਉਹ तो ऐसे बोलते हैं हमने काम ਕਰਕੇ ਦਿਖਾ ਦਿਆ। ਉਹ ਟੋਪੀ ਲੈ ਕੇ ਏਅਰ ਬੇਸ ਦੇ ਉੱਤੇ ਤਾਂ ਚਲੇ ਜਾਂਦੇ ਆਦਮਪੁਰ ਦੇ ਵਿੱਚ, ਪਰ ਇਹ ਨਹੀਂ ਗੱਲ ਕਹਿੰਦੇ ਵੀ ਸਾਡੀ ਪਾਰਟੀ ਦੇ ਜਿਹੜੇ ਲੋਕ ਇਦਾਂ ਦੀਆਂ ਗੱਲਾਂ ਕਰਦੇ ਆ ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਉਹ ਇਸ ਮਸਲੇ ਦੇ ਵਿੱਚ ਕੁਝ ਨਹੀਂ ਕਹਿੰਦੇਗੇ। ਸੋ ਇਹ ਦੇਸ਼ ਦਾ ਉਹ ਮਾੜਾ ਪਹਿਲੂ ਆ, ਦੇਸ਼ ਦਾ ਮਾੜਾ ਪੱਖ ਆ ਵੀ ਜਿਹਦੇ ਵਿੱਚ ਨੇਤਾਵਾਂ ਦੇ ਵੱਲੋਂ ਕਿਸੇ ਦੇ ਬਾਰੇ ਵੀ ਕੁਝ ਵੀ ਕਿਹਾ ਜਾਂਦਾ। ਇੱਥੇ ਬੈਠਾ ਦੁੱਕੀ ਦਾ ਬੰਦਾ ਹੁੰਦਾ ਜਿਹੜਾ ਜਿਹਦੇ ਬਾਰੇ ਮਰਜ਼ੀ ਬੋਲ ਦਿੰਦਾ। ਤੇ ਵੇਖੋ ਇਹ ਹਾਲੇ ਤੱਕ ਤਾਂ ਇਹਦੇ ਤੇ ਪਰਚਾ ਦਰਜ ਕਰਕੇ ਨਹੀਂ ਰਾਜ਼ੀ ਸੀਗੇ ਜੀ ਵਿਜੇ ਸ਼ਾਹ ਦੇ ਉੱਤੇ, ਉਹ ਤਾਂ ਮਜਬੂਰੀ ਦੇ ਵਿੱਚ ਕਰਨਾ ਪਿਆ ਪਰਚਾ ਵੀ ਦਰਜ ਜੀ।
ਜੀ ਬਿਲਕੁਲ, ਕਹਿੰਦੇ ਹਾਈ ਕੋਰਟ ਵੀ ਬਹੁਤ ਜ਼ਿਆਦਾ ਨਾਰਾਜ਼ ਹੈ ਜੀ ਮੱਧ ਪ੍ਰਦੇਸ਼ ਦੇ ਮੰਤਰੀ ਵਿਜੇ ਸ਼ਾਹ ਤੇ ਦਰਜ ਪਰਚੇ ਤੇ।
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਵੀ ਜੱਜ ਸਾਹਿਬ ਨੇ ਕਿੰਨੀ ਤਿੱਖੀ ਟਿੱਪਣੀ ਕੀਤੀ ਸੀ। ਉਹ ਕਹਿੰਦੇ ਕੱਲ ਨੂੰ ਹੋ ਸਕਦਾ ਮੈਂ ਦੁਨੀਆ ਦੇ ਉੱਤੇ ਨਾ ਵੀ ਹੋਵਾਂ, ਪਰ ਇਸ ਬੰਦੇ ਦੇ ਉੱਤੇ ਚਾਰ ਘੰਟਿਆਂ ਦੇ ਵਿੱਚ ਵਿੱਚ ਪਰਚਾ ਦਰਜ ਕੀਤਾ ਜਾਵੇ, ਮੇਰੇ ਨਾ ਹੋਣ ਦੇ ਬਾਵਜੂਦ ਵੀ ਕੀਤਾ ਜਾਵੇ। ਦੂਜੀ ਗੱਲ ਇਹ ਵੀ ਚਾਰ ਘੰਟੇ ਕੀ, ਇਹਨਾਂ ਨੇ ਤਾਂ ਦਸ ਘੰਟਿਆਂ ਬਾਅਦ ਬੜੀ ਮੁਸ਼ਕਲ ਨਾਲ ਕੀਤਾ। ਇਹ ਇਹਨੂੰ ਬਚਾਉਣਾ ਚਾਹੁੰਦੇ ਸੀ, ਇਹ ਸੋਚਦੇ ਸੀ ਵੀ ਭਾਈ ਆਪਾਂ ਕਿਹੋ ਜਿਹਾ ਪਰਚਾ ਦਰਜ ਕਰੀਏ, ਨਲਾਇਕ ਜਿਹਾ ਪਰਚਾ ਦਰਜ ਜਿਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਾ ਹੋਵੇ, ਵੀ ਇਸ ਤਰੀਕੇ ਦਾ ਪਰਚਾ ਦਰਜ ਕਰਦੇ ਆ। ਚਲੋ ਇਹਨਾਂ ਨੇ ਬਾਰਾਂ ਵਜੇ ਦੀ ਤਰੀਕ ਬਦਲਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸੇਮ ਡੇ ਦੇ ਵਿੱਚ ਪਰਚਾ ਦਰਜ ਕਰਨਾ ਸੀਗਾ, ਉਹ ਪਰਚਾ ਦਰਜ ਕਰਤਾ। ਉਸ ਤੋਂ ਅਗਲੀ ਗੱਲ ਇਹ ਆ ਵੀ ਇਹ ਪਰਚਾ ਜਿਹੜਾ ਦਰਜ ਕੀਤਾ ਉਹਦੇ ਵਿਚਲੀਆਂ ਧਾਰਾਵਾਂ ਤੇ ਉਹਦੇ ਵਿਚਲੀ ਇਬਾਰਤ ਇਹੋ ਜਿਹੀ ਆ ਜਿਹਨੂੰ ਦੇਖ ਕੇ, ਜਿਹਨੂੰ ਪੜ੍ਹ ਕੇ ਜੱਜ ਸਾਹਿਬ ਵੀ ਸੁੰਨ ਰਹਿ ਗਏ। ਉਹ ਕਹਿੰਦੇ ਵੀ ਇਹਨੂੰ ਪਰਚਾ ਕੌਣ ਕਹਿੰਦਾ, ਇਹ ਪਰਚਾ ਹੁੰਦਾ, ਇਹ ਕੋਈ ਪਰਚਾ ਦਰਜ ਕਰਨ ਦਾ ਤਰੀਕਾ, ਇਹ ਤਾਂ ਪਰਚਾ ਹੀ ਨਹੀਂ ਗਾ ਇੱਕ ਤਰੀਕੇ ਦੇ ਨਾਲ। ਉਹ ਕਹਿੰਦੇ ਵੀ ਤੁਸੀਂ ਉਹ ਕੁਝ ਕੀਤਾ ਜਿਹਦੇ ਕਰਕੇ ਆਉਂਦੇ ਸਮੇਂ ਦੇ ਵਿੱਚ ਇਹ ਪਰਚਾ ਆਪੇ ਹੀ ਰੱਦ ਹੋ ਜੇ, ਇਹ ਪਰਚਾ ਤੁਸੀਂ ਐਵੇਂ ਡਰਾਮਾ ਕੀਤਾ, ਇਹਨੂੰ ਕੋਈ ਪਰਚਾ ਨਹੀਂ ਕਹਿੰਦੇਗੇ। ਵੀ ਤੁਸੀਂ ਇਹ ਦੱਸੋ ਵੀ ਇਹ ਡਰਾਫਟ ਕਿਹਨੇ ਕੀਤਾ।
ਇਹ ਪਰਚੇ ਦੀ ਇਬਾਰਤ ਲਿਖੀ ਲਿਖਵਾਈ ਕਿਹਨੇ ਆ, ਉਹਨਾਂ ਨੇ ਇਹ ਗੱਲ ਕਹੀ ਆ। ਮਤਲਬ ਜੱਜ ਸਾਹਿਬ ਦੇ ਵੱਲੋਂ ਇੰਨਾ ਬੇਸ਼ਰਮਾਂ ਨੂੰ ਝਾੜਿਆ ਗਿਆ, ਪਰ ਉਹ ਪਰਵਾਹ ਹੀ ਨਹੀਂ ਕਰਦੇ, ਉਹ ਦੰਦ ਕੱਢੀ ਜਾਂਦੇ ਆ, ਉਹ ਮੌਜ ਨਾਲ ਬੈਠੇ ਹੋਣੇ ਆ। ਸੋ ਗੱਲ ਇਹ ਜੀ ਕਿ ਇਸ ਵੇਲੇ ਸਾਡੇ ਨੇਤਾਵਾਂ ਦੀ ਸੋਚ ਸਾਹਮਣੇ ਆ ਗਈ ਆ, ਪੁਲਿਸ ਦੇ ਨਾਲ ਮਿਲੀ ਹੋਈ ਭੁਗਤ ਦੀ ਕਹਾਣੀ ਸਾਹਮਣੇ ਆ ਗਈ ਆ। ਤੇ ਗੱਲ ਇਹ ਵੀ ਜੱਜ ਸਾਹਿਬ ਨੇ ਕਿਹਾ, ਉਹ ਕਹਿੰਦੇ ਵੀ ਸਾਨੂੰ ਤੁਹਾਡੇ ਉੱਤੇ ਭਰੋਸਾ ਨਹੀਂ ਆ, ਯਾਨੀ ਕਿ ਪੁਲਿਸ ਦੇ ਉੱਤੇ, ਤੇ ਇਸ ਬੰਦੇ ਦੇ ਉੱਤੇ ਜਿਹੜੀ ਕਾਰਵਾਈ ਕਰਨੀ ਆ ਉਹ ਹਾਈ ਕੋਰਟ ਦੀ ਅਦਾਲਤ ਦੀ ਨਿਗਰਾਨੀ ਦੇ ਵਿੱਚ ਕਾਰਵਾਈ ਹੋਊਗੀ। ਸੋ ਵੇਖਦੇ ਭਾਈ ਕੀ ਬਣਦਾ। ਇਸ ਬੰਦੇ ਨੂੰ, ਵਿਜੇ ਸ਼ਾਹ ਨੂੰ ਬਚਾਉਣ ਦੇ ਲਈ ਪੂਰੀ ਬੀਜੇਪੀ ਲੱਗੀ ਆ, ਮੱਧ ਪ੍ਰਦੇਸ਼ ਦੀ ਪੂਰੀ ਸਰਕਾਰ ਇਹਨੂੰ ਬਚਾਉਣ ਤੇ ਲੱਗੀ ਆ। ਕਾਂਗਰਸ ਇਹਦੇ ਉੱਤੇ ਹੁਣ ਪਰਚਾ ਦਰਜ ਕਰਨ ਤੋਂ ਬਾਅਦ ਕਹਿੰਦੀ ਜੀ ਇਹਨੂੰ ਮੰਤਰੀ ਮੰਡਲ ਚੋਂ ਕੱਢਿਆ ਜਾਵੇ, ਦੇਸ਼ ਦੇ ਕੋਲੋਂ ਮਾਫੀ ਮੰਗੇ ਬੀਜੇਪੀ। ਉਹਨਾਂ ਨੇ ਆਪਣੇ ਸਿਆਸੀ ਡਰਾਮੇ ਕਰਨੇ ਫੇਰ ਸ਼ੁਰੂ ਕਰਤੇ ਆ। ਪਰ ਗੱਲ ਇਹ ਹੈ ਜੀ ਕਿ ਇੱਥੋਂ ਰਾਜਨੀਤਿਕ ਲੋਕ ਆ ਜਿਹੜੇ, ਉਹਨਾਂ ਦੀ ਮੱਤ ਦਾ ਪਤਾ ਲੱਗ ਗਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਉਧਰ ਦੂਸਰੇ ਬੰਨੇ ਟਹਿਣਾ ਸਾਹਿਬ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਦੀ ਗਿਣਤੀ ਸਤਾਈ ਹੋ ਗਈ ਹੈ ਜੀ।
ਬਿਲਕੁਲ ਜੀ, ਸਤਾਈ ਗਿਣਤੀ ਹੋ ਗਈ ਆ। ਇਹ ਅਠਾਈ, ਉਨੱਤੀ ਜਾਂ ਤੀਹ ਨਾ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਗੱਲ ਇਹ ਵੀ ਇਹ ਸਤਾਈ ਜਾਣੇ ਆ ਜਿਹੜੇ, ਉਹ ਜਾਣਬੁੱਝ ਕੇ ਮਰੇ, ਇਹਨਾਂ ਨੂੰ ਕਿਸੇ ਨੇ ਮਾਰਿਆ ਨਹੀਂ। ਜ਼ਹਿਰੀਲੀ ਦਾਰੂ ਪੀ ਕੇ ਮਰ ਜਾਣਾ ਇਹ ਕੋਈ ਕੁਆਲੀਫਿਕੇਸ਼ਨ ਥੋੜੀ ਆ ਵੀ ਆਖਿਆ ਜੀ ਤੁਸੀਂ ਕਰਦੇ ਹੋ ਮੈਂ ਜ਼ਹਿਰੀਲੀ ਦਾਰੂ ਪੀਂਦਾ, ਹੁਣ ਇਹਨੂੰ ਆਪਾਂ ਕੁਆਲੀਫਿਕੇਸ਼ਨ ਮੰਨੀਏ। ਇਹਨਾਂ ਬੰਦਿਆਂ ਦੀ ਮੌਤ ਨੂੰ ਆਪ ਸਹੇੜਿਆ, ਇਹ ਬੰਦੇ ਮਰਨਾ ਚਾਹੁੰਦੇ ਸੀ ਤੇ ਇਹ ਬੰਦੇ ਮਾਰ ਦਿੱਤੇ ਗਏ ਜਾਂ ਮਰ ਗਏ ਆ। ਸੋ ਗੱਲ ਇਹ ਜੀ ਕਿ ਹੁਣ ਚਲੋ ਸਰਕਾਰਾਂ ਨੂੰ ਕਈ ਕੁਝ ਸੋਚਣਾ ਪੈਂਦਾ ਵੀ ਸਾਡੇ ਮਹਿਕਮੇ ਦੇ ਉੱਤੇ ਗੱਲ ਆਊਗੀ ਜੇਕਰ ਅਸੀਂ ਲੋਕ ਨਾ ਠੰਡੇ ਕੀਤੇ ਤਾਂ ਫਿਰ ਇਹਨਾਂ ਨੇ ਆਬਕਾਰੀ ਵਿਭਾਗ ਤੇ ਵੀ ਗੱਲ ਆਊਗੀ, ਪੁਲਿਸ ਤੇ ਵੀ ਗੱਲ ਆਊਗੀ, ਸਰਕਾਰ ਤੇ ਵੀ ਗੱਲ ਆਊਗੀ। ਇਸ ਕਰਕੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਈਆ ਤੇ ਸਰਕਾਰ ਦੇ ਵੱਲੋਂ ਇੱਕ ਇੱਕ ਜੀ ਨੂੰ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਰਕਾਰੀ ਨੌਕਰੀ ਦਾ ਐਲਾਨ ਕੀਤਾ ਗਿਆ। ਹੁਣ ਅਗਲੀ ਗੱਲ ਇਹ ਆ ਵੀ ਪੁਲਿਸ ਕਹਿੰਦੀ ਜੀ ਛਾਪਾ ਮਾਰ ਕੇ ਅਸੀਂ ਮਿਥੇਨੋਲ ਦੇ ਡਰਮ ਫੜ ਲਏ, ਛਾਪਾ ਮਾਰ ਕੇ ਅਸੀਂ ਬੰਦੇ ਫੜ ਲਏ। ਆਹ ਜਿਹੜੀ ਜੀ ਅਸੀਂ ਜੀ ਐਸ ਟੀ ਦੇ ਬਿੱਲਾਂ ਰਾਹੀਂ ਪਤਾ ਲਾਇਆ ਵੀ ਇਹ ਕਿੱਥੋਂ ਮਿਥੇਨੋਲ ਮੰਗਾਉਂਦੇ ਸੀ, ਤੇ ਜਿਹੜੇ ਮਿਥੇਨੋਲ ਵੇਚਣ ਵਾਲੇ ਆ ਉਹ ਕਹਿੰਦੇ ਜੀ ਸਾਨੂੰ ਤਾਂ ਇਹ ਲੱਗਦਾ ਸੀ ਵੀ ਭਾਈ ਇਹਨਾਂ ਨੇ ਸਾਬਣ ਬਣਾਉਣ ਦੇ ਲਈ ਸਾਡੇ ਕੋਲੋਂ ਮੰਗਵਾਈ ਆ, ਪਰ ਇਹ ਤਾਂ ਦਾਰੂ ਬਣਾਉਣ ਦੇ ਲਈ ਮਿਥੇਨੋਲ ਦੀ ਵਰਤੋਂ ਕਰੀ ਜਾਂਦੇ ਸੀ। ਸੋ ਇਸ ਮਾਮਲੇ ਦੇ ਵਿੱਚ ਪਰਚੇ ਕਈ ਦਰਜ ਹੋ ਗਏ ਆ, ਪੁਲਿਸ ਨੇ ਕਈ ਬੰਦੇ ਫੜ ਲਏ ਆ ਤੇ ਕਈ ਕੁਝ ਇਸ ਮਾਮਲੇ 'ਚ ਹੋਰ ਵੀ ਹੋਣਾ ਬਾਕੀ ਆ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਜਿਹੜਾ ਬੰਦਾ ਮਰਨ ਦਾ ਇੱਛੁਕ ਆ ਉਹਨੂੰ ਕੋਈ ਬਚਾ ਨਹੀਂ ਸਕਦਾ ਤੇ ਉਹਨੂੰ ਬਚਾਉਣਾ ਵੀ ਨਹੀਂ ਚਾਹੀਦਾ। ਉਹਨੂੰ ਤੁਸੀਂ ਸ਼ਰਾਬ ਛਡਾਉਣ ਦੇ ਬਾਰੇ ਤਾਂ ਕਹਿ ਸਕਦੇ ਆ, ਪਰ ਜਿਹੜਾ ਬੰਦਾ ਸ਼ਰਾਬ ਛੱਡਣ ਦੀ ਗੱਲ ਹੁੰਦੀ ਹੈ ਚੋਰੀ ਚੋਰੀ ਪੀ ਜਾਂਦਾ। ਸੋ ਇਹਨਾਂ ਲੋਕਾਂ ਨੂੰ ਕਿਸੇ ਨੇ ਗਲ ਘੁੱਟ ਕੇ ਨਹੀਂ ਮਾਰਿਆ, ਇਹ ਲੋਕ ਆਪ ਮਰੇ ਆ। ਇਹਨਾਂ ਲੋਕਾਂ ਦੇ ਹਾਲਾਤ ਇਹ ਆ ਵੀ ਹੁਣ ਕੱਲ੍ਹ ਇੱਕ ਬਿਆਨ ਆਈ ਜਾਵੇ, ਅਖੇ ਜੀ ਗਰੀਬ ਬੰਦਾ ਹੋਰ ਕਿੱਥੋਂ ਦਾਰੂ ਪੀਵੇ, ਸਰਕਾਰ ਨੂੰ ਚਾਹੀਦਾ ਜੀ ਸ਼ਰਾਬ ਸਸਤੀ ਕਰੇ ਤਾਂ ਜੋ ਗਰੀਬ ਬੰਦਾ ਵੀ ਪੀ ਸਕੇ, ਤੇ ਜ਼ਹਿਰੀਲੀ ਦਾਰੂ ਹੈ ਤਾਂ ਪੀਂਦੇ ਕਿਉਂਕਿ ਸਰਕਾਰ ਨੇ ਸ਼ਰਾਬ ਬੜੀ ਮਹਿੰਗੀ ਕਰਤੀ ਹੈ। ਜਦੋਂ ਤੁਹਾਨੂੰ ਆਟੇ ਨਾਲੋਂ ਜ਼ਰੂਰੀ ਸ਼ਰਾਬ ਲੱਗਦੀ ਹੈ ਤੇ ਫਿਰ ਤਾਂ ਬਾਈ ਜੀ ਤੁਹਾਡੀ ਮੌਤ ਹੋਣੀ ਹੋਣੀ ਹੈ, ਫਿਰ ਤੁਹਾਨੂੰ ਬਚਾ ਕੌਣ ਸਕਦਾ? ਸੋ ਆਹ ਸਾਡੇ ਦੇਸ਼ ਦੇ ਵਿੱਚ ਇਸ ਵੇਲੇ ਹਾਲਾਤ ਬਣੇ ਪਏ ਆ, ਆਹ ਸਾਡੇ ਸੂਬੇ ਦੇ ਹਾਲਾਤ ਬਣੇ ਹੋਏ ਆ। ਹੈਰਾਨੀ ਹੁੰਦੀ ਆ ਵੀ ਲੋਕ ਕੈਸੀਆਂ ਕੈਸੀਆਂ ਤਰਕ ਦੀਆਂ ਗੱਲਾਂ ਕਰਦੇ ਆ, ਲੋਕਾਂ ਨੂੰ ਕਿਹੜੇ ਕਿਹੜੇ ਤਰਕ ਸੁਝਦੇ ਆ, ਲੋਕ ਕਿਹਨੂੰ ਕਿਹਨੂੰ ਤਰਕ ਮੰਨੀ ਬੈਠੇ ਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਡਰੋਨ ਹਮਲੇ ਦੇ ਵਿੱਚ ਪੀੜਤ ਪਰਿਵਾਰ ਨੂੰ ਕਹਿੰਦੇ ਕਿ ਪੰਜ ਲੱਖ ਰੁਪਏ ਦੀ ਮਦਦ ਕਰੇਗੀ ਸ਼੍ਰੋਮਣੀ ਕਮੇਟੀ।
ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਦੇ ਵੱਲੋਂ ਕੱਲ੍ਹ ਗੱਲ ਕਹੀ ਗਈ ਆ ਕਿ ਡਰੋਨ ਹਮਲੇ ਦੇ ਵਿੱਚ ਜਿਹੜੀ ਔਰਤ ਦੀ ਮੌਤ ਹੋਈ ਸੀ, ਇਸ ਔਰਤ ਦੇ ਪਰਿਵਾਰ ਨੂੰ, ਜਸਵਿੰਦਰ ਕੌਰ ਦੇ ਪਰਿਵਾਰ ਨੂੰ, ਜਿਹੜੀ ਕਿ ਪਿੰਡ ਖਾਈ ਫੇਮੇ ਫਿਰੋਜ਼ਪੁਰ ਦੀ ਰਹਿਣ ਵਾਲੀ ਸੀ, ਉਹ ਕਹਿੰਦੇ ਜੀ ਉਹਦੇ ਪਰਿਵਾਰ ਨੂੰ ਅਸੀਂ ਆਪਣੇ ਵੱਲੋਂ ਵੀ ਪੰਜ ਲੱਖ ਰੁਪਈਆ ਦੇਵਾਂਗੇ। ਮੈਂ ਵੀਹ ਸ਼ਬਦ ਤਾਂ ਕਿਹਾ ਕਿਉਂਕਿ ਇਸ ਤੋਂ ਪਹਿਲਾਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹਨਾਂ ਨੂੰ ਪੰਜ ਲੱਖ ਰੁਪਈਆ ਦੇਣ ਦਾ ਐਲਾਨ ਕੀਤਾ। ਚਲੋ ਇਹਨਾਂ ਦੇ ਟੱਬਰ ਦੀ ਹੋ ਸਕਦਾ ਵੀ ਗਰੀਬੀ ਨਿਕਲ ਜੇ, ਜਿਹੜੇ ਬਾਕੀ ਜੀ ਆ ਉਹਨਾਂ ਦੇ ਇਲਾਜ ਦੇ ਉੱਤੇ ਵੀ ਖਰਚ ਹੋ ਰਹੇ ਆ। ਇਸ ਔਰਤ ਦਾ ਘਰਵਾਲਾ ਲਖਵਿੰਦਰ ਸਿੰਘ, ਇਹਦਾ ਪੁੱਤ, ਇਹ ਵੀ ਦੋਵੇਂ ਜਾਣੇ ਇਸ ਵੇਲੇ ਹਸਪਤਾਲ ਦੇ ਵਿੱਚ ਭਰਤੀ ਆ, ਕਿਉਂਕਿ ਡਰੋਨ ਦੇ ਹਮਲੇ ਦੇ ਵਿੱਚ ਇਹ ਪੂਰਾ ਟੱਬਰ ਉਹਦੀ ਮਾਰ ਚ ਆ ਗਿਆ ਸੀ, ਉਹਦੀ ਲਪੇਟ ਦੇ ਵਿੱਚ ਆ ਗਿਆ ਸੀ। ਸੋ ਔਰਤ ਜਸਵਿੰਦਰ ਕੌਰ ਜ਼ਖਮਾਂ ਦੀ ਤਾਬ ਨਾਲ ਝੱਲਦਿਆਂ ਤੇ ਮੌਤ ਦੀ ਬੁੱਕਲ 'ਚ ਗਈ ਤੇ ਪਰਿਵਾਰ ਦੇ ਬਾਕੀ ਜੀ ਹਾਲੇ ਹਸਪਤਾਲ ਦੇ ਵਿੱਚ ਲੰਮੇ ਪਏ ਆ। ਤੇ ਗੱਲ ਪਰ ਸੋਚਣ ਵਾਲੀ ਸਿਰਫ ਇੰਨੀ ਆ ਵੀ ਭਾਈ ਹਾਲੇ ਜੰਗ ਸ਼ੁਰੂ ਨਹੀਂ ਸੀ ਹੋਈ ਤੇ Punjabi ਮਰਨੇ ਸ਼ੁਰੂ ਹੋ ਗਏ, ਤੇ ਜੇ ਕਿਤੇ ਜੰਗ ਲੱਗ ਜਾਂਦੀ ਤਾਂ Punjab ਦਾ ਕਿਹੋ ਜਿਹਾ ਭਿਆਨਕ ਦ੍ਰਿਸ਼ ਹੁੰਦਾ, Punjab ਦਾ ਕੀ ਬਣਦਾ, ਇਹ ਸੋਚਣ ਵਿਚਾਰਨ ਵਾਲੀ ਗੱਲ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਕਹਿੰਦੇ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਨੂੰ ਸਵਾਲ ਕੀਤੇ ਨੇ ਜੀ, ਕੀ ਸਵਾਲ ਕੀਤੇ ਨੇ?
ਦੇਖੋ ਜੀ, ਉਹਨਾਂ ਨੇ ਸਵਾਲ ਕੀਤੇ ਵੀ ਦੇਖੋ ਸਾਡੀ ਸਰਕਾਰ ਆ ਜਿਹੜੀ, ਇਹ ਵੀ ਨਲਾਇਕ ਸਾਬਤ ਹੋਈ ਆ। ਉਹਨਾਂ ਨੇ ਇਹ ਗੱਲ ਕਹੀ ਵੀ ਸਾਡੀ ਸਰਕਾਰ ਤਾਂ ਇਹ ਗੱਲ ਕਹਿਣੀ ਹੁੰਦੀ ਸੀ ਕਿ ਪਿਛਲੀਆਂ ਸਰਕਾਰਾਂ ਨੇ ਕਦੇ ਕੁਝ ਨਹੀਂ ਕੀਤਾ, ਸੂਬੇ ਦੇ ਲੋਕਾਂ ਦੇ ਨਾਲ ਇਹਨਾਂ ਦੇ ਵੱਲੋਂ ਸਹੀ ਨਹੀਂ ਵਿਚਰਿਆ ਗਿਆ, ਸੂਬੇ ਦੇ ਲੋਕਾਂ ਦੇ ਨਾਲ ਧੋਖਾ ਤੇ ਧੱਕਾ ਕੀਤਾ ਗਿਆ, ਤੇ ਹੁਣ ਭਾਈ ਸਾਡੀ ਸਰਕਾਰ ਕੀ ਕਰਦੀ ਆ। ਕੁੰਵਰ ਵਿਜੇ ਪ੍ਰਤਾਪ ਜਿਹੜੇ ਕਿ ਇਸ ਵੇਲੇ ਖੁਦ ਐਮ ਐਲ ਏ ਆ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜਦੋਂ ਵੀਹ ਸੌ ਤੇ ਵੀਹ ਦੇ ਵਿੱਚ ਤੇ ਲੋਕਾਂ ਦੀ ਮੌਤ ਹੋਈ ਆ, ਜ਼ਹਿਰੀਲੀ ਦਾਰੂ ਪੀਣ ਦੇ ਕਰਕੇ ਮਾਝਾ ਖੇਤਰ ਦੇ ਵਿੱਚ ਲੋਕਾਂ ਦੀ ਮੌਤ ਹੋਈ ਆ, ਉਦੋਂ ਭਗਵੰਤ ਮਾਨ ਹੋਰੀ ਹੀ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਕੈਪਟਨ ਨੂੰ ਅਸਤੀਫਾ ਦੇਣਾ ਚਾਹੀਦਾ। ਇਹਨਾਂ ਨੇ Punjab ਦੀ ਜਵਾਨੀ, Punjab ਦੇ ਲੋਕਾਂ ਨੂੰ ਜ਼ਹਿਰੀਲੀ ਦਾਰੂ ਤੋਂ ਬਚਾਇਆ ਨਹੀਂ, ਸਿਸਟਮ ਫੇਲ ਹੋਇਆ ਤੇ ਇਹ ਸਿਸਟਮ ਜਦੋਂ ਫੇਲ ਹੋ ਗਿਆ ਤੇ ਇਸ ਕਰਕੇ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਉਹ ਕਹਿੰਦੇ ਵੀ ਸਿਸਟਮ ਤਾਂ ਹੁਣ ਵੀ ਫੇਲ ਹੋਇਆ, ਹੁਣ ਵੀ ਬੇਕਸੂਰ ਲੋਕ ਹੀ ਮਰੇ ਆ, ਹੁਣ ਕਿਹੜਾ ਕੋਈ ਹੋਰ ਸਰਕਾਰ, ਸਾਡੀ ਸਰਕਾਰ ਆ। ਇਸ ਕਰਕੇ ਹੁਣ ਲੋਕ ਕਹਿੰਦੇ ਜੀ ਭਗਵੰਤ ਮਾਨ ਨੂੰ ਵੀ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਭਾਈ ਇਹਨਾਂ ਦੇ ਵੱਲੋਂ ਸਹੀ ਤਰੀਕੇ ਨਾਲ ਵਿਚਰਿਆ ਨਹੀਂ ਗਿਆ, ਇਹਨਾਂ ਦੇ ਵੱਲੋਂ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਗਿਆ, ਸਾਡੀ ਸਰਕਾਰ ਇਸ ਮਸਲੇ ਤੇ ਫੇਲ ਸਾਬਤ ਹੋਈ ਆ, ਉਹਨਾਂ ਨੇ ਇਹ ਗੱਲ ਕਹੀ ਆ। ਅਗਲੀ ਗੱਲ ਇਹ ਆ ਵੀ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਵੀ ਮੈਨੂੰ ਵੀ ਤਾਂ ਝੂਠ ਬੋਲ ਕੇ ਲੈ ਕੇ ਆਏ ਸੀ ਰਾਜਨੀਤੀ ਦੇ ਵਿੱਚ, ਮੈਨੂੰ ਕਹਿੰਦੇ ਸੀ ਵੀ ਪਾਰਟੀ ਦੇ ਵਿੱਚ ਆ ਜਾਓ, ਅਸੀਂ ਤੁਹਾਡੇ ਨਾਲ ਆ, ਸਰਕਾਰ ਤੁਹਾਡੀ ਹੋਊਗੀ, ਆਪਣੀ ਹੋਊਗੀ ਤੇ ਬੇਫਿਕਰ ਰਹਿਣਾ ਤੇ ਸਭ ਦਾ ਮਸਲਾ ਹੱਲ ਹੋਊਗਾ ਤੇ ਤੁਸੀਂ ਬੇਅਦਬੀ ਦੇ ਮਾਮਲੇ ਦੇ ਉੱਤੇ ਖੁਦ ਹੀ ਸੁਣਵਾਈ ਕਰ ਲੈਣੀ ਆ। ਪਰ ਬਾਅਦ ਦੇ ਵਿੱਚ ਮੈਨੂੰ ਨੁਕਰੇ ਲਾ ਕੇ ਰੱਖ ਦਿੱਤਾ ਗਿਆ। ਸੋ ਉਹਨਾਂ ਨੇ ਆਪਣਾ ਦਰਦ ਵੀ ਬਿਆਨ ਕੀਤਾ ਤੇ ਆਮ ਆਦਮੀ ਪਾਰਟੀ ਦੇ ਗਪੌੜਾਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਆ ਵੀ ਸਾਡੇ ਵਾਲੀ ਸਰਕਾਰ ਵੀ ਪਹਿਲੀਆਂ ਸਰਕਾਰਾਂ ਵਰਗੀ ਆ, ਇਹਨਾਂ ਨੇ ਕੁਝ ਨਹੀਂ ਕਰਨਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ B B M B ਤੇ ਹੋਏ ਪਰਚੇ ਨੇ Punjab ਦੇ ਖਜ਼ਾਨੇ ਨੂੰ ਕਹਿੰਦੇ ਕਾਫੀ ਜ਼ਿਆਦਾ ਰਗੜਾ ਲਾਇਆ ਜੀ।
ਹਾਂ ਬਿਲਕੁਲ ਜੀ, ਇਹ ਜਿਹੜੀ ਰਿਪੋਰਟ ਸਾਹਮਣੇ ਆਈ ਆ ਤੇ ਉਹਨੇ ਤਾਂ ਹੈਰਾਨ ਕਰਕੇ ਰੱਖ ਦਿੱਤਾ ਵੀ ਭਾਈ ਇਹ ਕਿਸ ਤਰੀਕੇ ਦੇ ਨਾਲ Punjab ਦਾ ਖਜ਼ਾਨਾ ਰਗੜਿਆ ਗਿਆ। ਪਿਛਲੇ ਦਸਾਂ ਗਿਆਰਾਂ ਵਰ੍ਹਿਆਂ ਦੇ ਵਿੱਚ Punjab ਦੇ ਖਜ਼ਾਨੇ ਦਾ ਦਿਵਾਲਾ ਕੱਢ ਕੇ ਰੱਖਤਾ। ਇਹ ਰਿਪੋਰਟ ਤਾਂ ਇਹ ਗੱਲ ਦੀ ਬਿਆਨੀ ਕਰਦੀ ਹੈ। ਨਿਯਮਾਂ ਦੇ ਮੁਤਾਬਕ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿੰਨੇ ਵੀ ਹਾਈਡਲ ਚੈਨਲ ਆ, ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਦੀ ਮੁਰੰਮਤ, ਇਹਨਾਂ ਦੀ ਮੇਨਟੇਨੈਂਸ ਦੇ ਉੱਤੇ ਜਾਂ ਕੋਈ ਵੀ ਖਰਚਾ ਆਉਂਦਾ, ਉਹਦੇ ਵਿੱਚ B B M B ਦੇ ਕੁੱਲ ਖਰਚੇ ਦਾ ਸੱਠ ਫੀਸਦੀ ਭਾਰ ਸੂਬੇ ਦੀ ਸਰਕਾਰ ਚੁੱਕਦੀ Punjab ਦੀ, ਚਾਲੀ ਪਰਸੈਂਟ ਹੈ ਜਿਹੜਾ ਉਹ ਹਰਿਆਣਾ ਤੇ ਰਾਜਸਥਾਨ ਨੇ ਭਾਰ ਚੁੱਕਣਾ। ਪਰ ਵੀਹ ਸੌ ਦਸ ਗਿਆਰਾਂ ਤੋਂ ਵੀਹ ਸੌ ਬਾਈ ਤੇਈ ਤੱਕ ਨੰਗਲ ਹਾਈਡਲ ਚੈਨਲ ਦੀ ਮੁਰੰਮਤ ਤੇ ਸਾਂਭ ਸੰਭਾਲ ਦੇ ਉੱਤੇ Punjab ਦੇ ਵੱਲੋਂ ਬੱਤੀ ਕਰੋੜ ਤੇ ਉਣਹੱਤਰ ਲੱਖ ਰੁਪਈਆ ਖਰਚ ਕੀਤਾ ਗਿਆ ਤੇ ਹਰਿਆਣੇ ਤੇ ਰਾਜਸਥਾਨ ਦੀ ਹਿੱਸੇਦਾਰੀ ਇਹਦੇ ਵਿੱਚ ਜ਼ੀਰੋ ਆ। ਨਿਯਮਾਂ ਮੁਤਾਬਕ ਬੱਤੀ ਕਰੋੜ ਤੇ ਉਣਹੱਤਰ ਲੱਖ ਦੇ ਵਿੱਚੋਂ Punjab ਦੀ ਹਿੱਸੇਦਾਰੀ ਪੰਦਰਾਂ ਕਰੋੜ ਸਤਾਸੀ ਲੱਖ ਹੋਣੀ ਚਾਹੀਦੀ ਸੀ, ਪਰ ਇਹਨਾਂ ਨੇ ਕੁਝ ਨਹੀਂ ਕੀਤਾ। ਬਾਕੀ ਪੈਸੇ ਵੀ ਦੂਜੇ ਸੂਬਿਆਂ ਵਾਲੇ ਵੀ ਇਹਨਾਂ ਨੇ ਦਿੱਤੇ ਆ ਤੇ Punjab ਨੇ ਆਪਣੇ ਹਿੱਸੇ ਦੇ ਵੀ ਆਪ ਹੀ ਦਿੱਤੇ ਆ। ਸੋ ਉਹ ਸਿਰਫ ਪਾਣੀ ਮੰਗਣ ਵਾਲੇ ਪਾਲੇ ਦੇ ਵਿੱਚ ਖੜੇ ਆ, ਉਹ ਕੁਝ ਦੇਣ ਵਾਲੇ ਪਾਲੇ ਦੇ ਵਿੱਚ ਆਪਣਾ ਹਿੱਸਾ ਆਰਥਿਕ ਤੌਰ ਦੇ ਉੱਤੇ ਪਾਉਣ ਵਾਲੇ ਪਾਲੇ ਦੇ ਵਿੱਚ ਨਹੀਂ ਆ। ਸੋ ਇਸ ਗੱਲ ਤੇ ਹੈਰਾਨੀ ਹੁੰਦੀ ਆ ਵੀ ਭਾਈ ਖਾਣ ਪੀਣ ਨੂੰ ਬਾਂਦਰੀ, ਟੰਬੇ ਖਾਣ ਨੂੰ ਰਿੱਛ, ਵੀ ਭਾਈ ਸਾਨੂੰ ਪਾਣੀ ਦੇਈ ਚੱਲੋ, ਪਰ ਜਿਹੜਾ ਉਹਦਾ ਸਾਂਭ ਸੰਭਾਲ, ਉਹਦਾ ਮੇਨਟੇਨੈਂਸ ਦਾ ਜਿੰਨਾ ਵੀ ਖਰਚਾ ਉਹ ਇਕੱਲਾ Punjab ਆਪਦੇ ਕੋਲੋਂ ਕਰੇ। ਸੋ Punjab ਦੇ ਸਿਰ ਦੇ ਉੱਤੇ ਬੱਤੀ ਕਰੋੜ ਤੇ ਉਣਹੱਤਰ ਲੱਖ ਰੁਪਈਆ ਚੜਿਆ ਹੈਗਾ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ, ਸਿਰਫ ਇਸ ਗੱਲ ਕਰਕੇ ਕਿ ਉਧਰਲੇ ਦੋ ਸੂਬਿਆਂ ਦੇ ਵੱਲੋਂ, ਹਰਿਆਣਾ ਤੇ ਰਾਜਸਥਾਨ ਦੇ ਵੱਲੋਂ ਕਦੇ ਪੰਜੀ ਇਸ ਮਾਮਲੇ 'ਚ ਨਹੀਂ ਦਿੱਤੀ ਗਈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ, ਬਠਿੰਡਾ 'ਚ ਮਰੀਜ਼ ਲੈਣ ਗਈ ਐਂਬੂਲੈਂਸ ਨਸ਼ੇੜੀਆਂ ਨੇ ਘੇਰ ਲਈ ਜੀ।
ਦੇਖੋ ਜੀ, ਇੱਥੋਂ ਪਤਾ ਇਹ ਲੱਗਦਾ ਜੀ ਕਿ Punjab ਦੇ ਵਿੱਚ ਹਾਲਾਤ ਕੀ ਆ। ਪਤਾ ਇਹ ਲੱਗਦਾ ਜੀ Punjab ਦੇ ਵਿੱਚ ਨਸ਼ੇ ਦੇ ਪੱਟੇ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਹੀ ਨਹੀਂ ਕਿ ਭਾਈ ਅਸੀਂ ਕਰੀ ਕੀ ਜਾਂਦੇ, ਸਾਡੇ ਲੱਛਣ ਕਿਹੜੇ ਕਿਹੜੇ ਆ।
ਇਹਦੀ ਇੱਕ ਬਹੁਤ ਵੱਡੀ ਉਦਾਹਰਨ ਆ ਵੀ ਭਾਈ ਇਹਨਾਂ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਹੈ ਹੀ ਨਹੀਂ ਵੀ ਅਸੀਂ ਕਿਹਨੂੰ ਘੇਰੀ ਜਾਂਦੇ ਆ, ਅਸੀਂ ਕਿਉਂ ਘੇਰੀ ਜਾਂਦੇ ਆ, ਸਾਨੂੰ ਆਹ ਕੁਝ ਨਹੀਂ ਕਰਨਾ ਚਾਹੀਦਾ। ਤੇ ਇਹ ਜਾਣਕਾਰੀ ਹੈ ਜਿਹੜੀ ਆਈ ਆ ਬਠਿੰਡੇ ਦੇ ਵੱਲੋਂ, ਇੱਥੇ ਨਸ਼ੇੜੀਆਂ ਦੇ ਵੱਲੋਂ ਇੱਕ ਐਂਬੂਲੈਂਸ ਨੂੰ ਘੇਰਾ ਪਾ ਲਿਆ ਗਿਆ। ਉਹ ਬਾਅਦ ਦੇ ਵਿੱਚ ਪੁਲਿਸ ਆਈ, ਲੋਕਾਂ ਨੇ ਬਚਾ ਕੇ ਤੇ ਐਂਬੂਲੈਂਸ ਨੂੰ ਉੱਥੋਂ ਕੱਢ ਕੇ ਤੇ ਭਜਾਇਆ, ਕਿਉਂਕਿ ਇਹ ਐਂਬੂਲੈਂਸ ਇੱਕ ਮਰੀਜ਼ ਲੈਣ ਆਈ ਸੀ ਤੇ ਇਹਨਾਂ ਨੇ ਇਹਨੂੰ ਘੇਰਾ ਪਾ ਲਿਆ। ਕਹਿੰਦੇ ਵੀ ਨਹੀਂ, ਇਹਨੂੰ ਜਾਣ ਨਹੀਂ ਦੇਣਾ ਅਸੀਂ। ਉਹ ਨਸ਼ੇ ਪੱਤੇ ਦੇ ਵਿੱਚ ਸੀ ਜਾਂ ਇਹ ਕੋਈ ਹੋਰ ਗੱਡੀ ਸਮਝ ਕੇ ਉਹਨੂੰ ਲੁੱਟਣ ਲਈ ਪੈ ਗਏ, ਇਹ ਨਹੀਂ ਮੈਨੂੰ ਪਤਾ ਗਾ। ਪਰ ਗੱਲ ਇਹ ਵੀ ਇੱਥੋਂ ਲੱਛਣ ਪਤਾ ਲੱਗਦੇ ਆ ਵੀ ਆਹ ਕੁਝ ਵੀ ਚੱਲਦਾ ਇੱਥੇ, ਆਹ ਕੁਝ ਵੀ ਹੁੰਦਾ ਇੱਥੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਹੋਰ ਦੁਖਦਾਇਕ ਖਬਰ ਆਈ ਹੈ ਜੀ, ਫਰੀਦਕੋਟ ਦਾ ਅਗਨੀਵੀਰ ਸ਼੍ਰੀਨਗਰ ਦੇ ਵਿੱਚ ਸ਼ਹੀਦ ਹੋ ਗਿਆ ਜੀ।
ਹਾਂਜੀ ਬਿਲਕੁਲ, ਸਾਡੇ ਪਿੰਡ ਟਹਿਣਾ ਦੇ ਨਾਲ ਹੀ ਪਿੰਡ ਹੈਗਾ ਜੀ ਇੱਕ, ਉਹਦਾ ਨਾਂ ਹੈਗਾ ਚਹਿਲ ਪਿੰਡ। ਚਹਿਲ, ਟਹਿਣਾ, ਭਾਣਾ, ਪੱਕਾ ਪਿੰਡ, ਇਹ ਨਾਲ ਨਾਲ ਹੈਗੇ ਜੀ, ਸਾਂਝੀ ਕੰਧਾਂ ਵਾਲੀ ਗੱਲ ਆ। ਤੇ ਇੱਥੋਂ ਦੇ ਨੌਜਵਾਨ ਦੀ ਮੌਤ ਹੋਈ ਆ, ਇਹ ਸ਼ਹੀਦ ਹੋਇਆ ਨੌਜਵਾਨ, ਇਹਦਾ ਨਾਂ ਹੈਗਾ ਜੀ ਆਕਾਸ਼ਦੀਪ ਸਿੰਘ। ਇਹਦੀ ਚੜ੍ਹਦੀ ਉਮਰ ਆ ਤੇ ਇਹਦੀ ਵਿਚਾਰੇ ਦੀ ਸ਼ਹੀਦੀ ਹੋ ਗਈ ਆ। ਤੇ ਹੁਣ ਪਤਾ ਲੱਗਾ ਜੀ ਕਿ ਅੱਜ ਸ਼ਾਇਦ ਇਹਦੀ ਬੋਡੀ ਆ ਜਿਹੜੀ ਸ਼੍ਰੀਨਗਰ ਤੋਂ ਤੇ ਚਹਿਲ ਪਿੰਡ ਦੇ ਵਿੱਚ ਲਿਆਂਦੀ ਜਾਵੇ। ਸੋ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਦੌੜੀ ਹੋਈ ਆ ਤੇ ਅਗਨੀਵੀਰ ਆ ਜਿਹੜੇ Punjab ਦੇ ਪਹਿਲਾਂ ਵੀ ਕਈ ਸ਼ਹੀਦ ਹੋਏ ਆ ਤੇ ਉਹਨਾਂ ਦੇ ਵਿੱਚ ਇੱਕ ਇਹ ਵੀ ਨਾਂ ਸ਼ਾਮਲ ਹੋਇਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।